ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਆਪਾਂ ਵੀ ਠੀਕ ਠਾਕ ਆ। ਤੇ ਤੁਹਾਨੂੰ ਸਾਰਿਆਂ ਨੂੰ ਸ਼ਾਇਦ ਮਿਲ ਹੀ ਗਈ ਹੋਵੇ ਖਬਰ ਵੀ ਹਨਾ, ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਠੰਡ ਠੰਡੋਲਾ ਹੋ ਗਿਆ ਵਾ, ਜੰਗ ਹਟਾ ਦਿੱਤੀ ਗਈ, ਪਤਾ ਨਹੀਂ ਹਟਾ ਦਿੱਤੀ ਗਈ ਹੈ ਕਿ ਨਹੀਂ ਹਟਾ ਦਿੱਤੀ ਗਈ, ਇੰਨਾ ਨਹੀਂ ਪਤਾ, ਪਰ ਠੰਡ ਠੰਡੋਲਾ ਹੋ ਗਿਆ ਇੰਨਾ ਪਤਾ ਵਾ ਵੀ ਬੱਤੀ ਆਉਣ ਡਈ ਆ ਤੇ ਆਰਾਮ ਨਾਲ ਆਪਾਂ ਏਸੀ ਥੱਲੇ ਤੇ ਸੋਈਦਾ। ਅੱਗੇ ਗਰਮੀ ਬਹੁਤ ਹੁੰਦੀ ਸੀ, ਮਤਲਬ ਗਰਮੀ 'ਚ ਪਿਆ ਨਹੀਂ ਜਾਂਦਾ ਇੰਨੀ 'ਚ। ਤੇ ਇੱਧਰ ਸਾਡੀਆਂ ਮਹਾਨ ਸ਼ਖਸੀਅਤ ਬੈਠੀਆਂ ਵਾ। ਹੁਣ ਇਹ ਲੜਨ ਡਿਆ ਸੀ, ਮੰਮਾ ਕਹਿਣ ਡੇ ਸੀ ਵੀ ਰਾਉਂਡ ਮਾਰ ਲਾ, ਤੁਰ ਲਾ, ਦੋ ਦੋ ਗੇੜੇ ਤੁਰ ਲਾ। ਤੇ ਉਦੋਂ ਦਾ ਬਸ ਤੁਰ ਨਹੀਂ ਡਿਆ, ਹੁਣ ਲੜ ਕੇ ਬੈਠਾ ਜੇ, ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਉਹ ਅਜੇ ਆ ਨਾ ਇਹ ਵੀਰ ਜੀ ਐਕਸਰਸਾਈਜ਼ ਕਰੇ ਨਾ ਕੁਛ ਕਰੇ।
ਉਹ ਮੇਰੇ ਤੇ ਇੰਨਾ ਦੀਪ ਲਾਉਣ ਡਿਆ ਜਿੱਦਾਂ ਆਪ ਬਹੁਤ ਕਰਦਾ।
ਮੈਂ ਕਰਦਾ ਵਾਂ।
ਤੇ ਮੈਂ ਵੀ ਕਰਦਾ ਵਾਂ।
ਇਹਨੇ ਮਤਲਬ ਫੋਨ ਫੜ ਕੇ ਬਹਿ ਹੀ ਨਾ ਹੁੰਦਾ ਵਾ ਤੇ ਇੱਕ ਦਿਨ ਵਾਈਫਾਈ ਨਾ ਚੱਲੇ, ਪਾਪਾ ਮੈਨੂੰ ਹੌਟਸਪੌਟ ਦੇ ਦਿਓ, ਪਾਪਾ ਮੈਨੂੰ 29 ਵਾਲਾ ਰਿਚਾਰਜ ਕਰਾ ਦਿਓ 2 GB ਵਾਲਾ। ਤੇ ਸੋ ਕੇ ਇੱਥੋਂ ਤੱਕ ਹੀ ਕਹਿਣ ਡਿਆ ਹੁਣ।
ਸਾਰੀਆਂ ਕਰਤੂਤਾਂ ਆਪਣੀਆਂ ਦੱਸ ਕੇ ਤੇ ਨਾ ਮੇਰਾ ਲਾ।
ਐਵੇਂ ਆਪਣੀਆਂ ਕਾਹਤੋਂ, ਮੈਂ ਕਾਹਤੋਂ ਕਰਾਉਣੀ ਆ? ਮੇਰੇ ਤੇ ਭਰਾ ਨੰਬਰ ਵੀ ਬੰਦ ਹੋ ਗਿਆ ਵਾ ਗਰੀਬ ਦਾ।
ਆ ਜਾ ਭਰਾ।
ਮੈਂ ਕਦੀ ਰਿਚਾਰਜ ਨਹੀਂ ਕਰਾਇਆ, ਐਵੇਂ ਫਜ਼ੂਲ ਖਰਚਾ ਕਰਦਾ, ਮੇਰਾ ਤੇ ਨੰਬਰ ਵੀ ਬੰਦ ਆ।
ਉਹ ਜਾ ਵੇ ਜਾ।
ਤੇ ਬਾਕੀ ਇਹਨੂੰ ਸਮਝਾਓ ਕੁਛ ਕਮੈਂਟਾਂ 'ਚ ਆਣ ਕੇ, ਇਹ ਕੁਛ ਨਹੀਂ ਜੇ ਕਰਦਾ। ਇਹਨੂੰ ਹੁਣ ਮੰਮਾ ਨਾਲ ਲੜ ਕੇ ਹਟਿਆ ਵਾ, ਗਲਾਸ ਚਲਾਉਣ ਡਿਆ ਸੀ। ਜਦੋਂ ਨਹੀਂ ਕੁਛ ਹੱਥ ਚ ਆਉਂਦਾ ਨਾ, ਉਦੋਂ ਜਿਹੜੀ ਚੀਜ਼ ਲਾਗੇ ਹੋਵੇ ਨਾ, ਇਹ ਫੜ ਕੇ ਮਾਰਨੀ ਆ। ਇਹਨੇ ਫੜ ਕੇ ਮਾਰਨੀ ਆ ਵੀ ਜੋ ਵੀ ਕੁਛ ਹੋਵੇ, ਫੋਨ ਹੋਵੇ, ਫੋਨ ਇਹਨੇ ਚਲਾ ਕੇ ਮਾਰ ਦੇਣਾ ਵਾ।
ਓਹੋ।
ਦੋ ਤਿੰਨ ਵਾਰੀ ਮੇਰਾ ਫੋਨ ਸੁੱਟਿਆ ਇਹਨੇ।
ਮਿੱਤਰੋ, ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਰਿਪਨ ਆਪਣੀਆਂ ਸਾਰੇ ਕੰਮ ਦੱਸ ਕੇ ਤੇ ਨਾ ਮੇਰਾ ਲਾ ਦਿਆ ਜੇ।
ਮੈਂ ਆਪਣੇ ਦੱਸੇ ਨਹੀਂ ਆ।
ਕਿਉਂ ਨਹੀਂ ਦੱਸੇ? ਪਾਪਾ ਨੂੰ ਹੁਣੇ ਮੈਂ ਸੱਦਾ ਵੀ ਕਿੱਲੇ ਰਿਚਾਰਜ ਕਰਾਉਣ ਨੂੰ ਕਿਹਾ ਤੇ ਕਿੱਲੇ ਆ ਸਾਰੀਆਂ ਗੱਲਾਂ ਕੀਤੀਆਂ।
ਸੱਦ ਸੱਦ ਲੋ, ਸੱਦ ਲੋ, ਪਤਾ ਲੱਗ ਜੂਗਾ।
ਹੈਂ?
ਪਾਪਾ ਪ੍ਰੂਫ ਆ, ਗੂਗਲ ਪੇ ਪਿਆ ਵਾ, ਕਿਹੜੇ ਨੰਬਰ ਤੇ ਹੋਇਆ ਵਾ ਰਿਚਾਰਜ।
ਤੇ 628050 ਤੇ 2123 ਵਾਲੇ ਨੰਬਰ ਤੇ ਹੋਇਆ ਵਾ।
ਉਹ ਤੇਰਾ ਨੰਬਰ ਆ, ਉਹ ਤੇ ਤੁਹਾਡਾ ਨੰਬਰ ਆ, ਮੇਰਾ ਤੇ ਨੰਬਰ ਹੀ ਨਹੀਂ ਹੈਗਾ।
ਚੱਲ ਬਹੁਤਾ ਸ਼ਰੀਫ ਨਾ ਬਣ।
ਤੇ ਬਾਕੀ ਵੀਡੀਓ ਬਲੌਗ ਤੇ ਤੁਹਾਨੂੰ ਮਤਲਬ ਦੋ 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 ਤਿੰਨ ਦਿਨ ਪਹਿਲਾਂ ਮਿਲ ਜਾਣਾ ਸੀ। ਹੁਣ ਇਸ ਕਰਕੇ ਬਲੌਗ ਥੋੜਾ ਜਿਹਾ ਲੇਟ ਹੋ ਗਿਆ ਕਿਉਂਕਿ ਸਾਡਾ ਇਹ ਹੋ ਗਿਆ ਫੋਨ ਖਰਾਬ। ਤੁਸੀਂ ਵੀਡੀਓ 'ਚ ਵੀ ਵੇਖਦੇ ਹੋਵੋਗੇ ਵੀ ਫੋਨ ਬਲਰ ਆਊਟ ਮਾਰਨ ਡਿਆ ਵਾ, ਹਨਾ। ਤੇ ਬਾਕੀ ਵੀਡੀਓ ਵੀ ਸਾਰੀਆਂ ਇਹਦੇ ਚ ਡਿਲੀਟ ਹੋ ਗਈਆਂ, ਸ਼ਾਰਟ ਵੀ ਬਣਾਏ ਸੀ ਦੋ ਚਾਰ, ਉਹ ਵੀ ਡਿਲੀਟ ਹੋ ਗਏ, ਇਸ ਕਰਕੇ ਵੀਡੀਓ ਥੋੜੀ ਜਿਹੀ ਲੇਟ ਹੋ ਗਈ ਹੈ। ਤੇ
ਤੇ ਵਲੋਗ ਤੇ ਆਪਾਂ ਦੋ ਤਿੰਨ ਬਣਾਏ ਸੀ ਵੀ ਚਲੋ ਵੀ ਟਾਈਮ ਦੇ ਟਾਈਮ ਆਪਾਂ 2-4 ਦਿਨ ਛੱਡ ਕੇ ਵਲੋਗ ਪਾ ਦਿਆ ਕਰਾਂਗੇ, ਵੀ ਲੋਕ ਜਿਹੜੇ ਸਾਡੇ ਵਹਿੰਦੇ ਆ ਵੀਰ ਭੈਣ ਭਰਾ, ਮੇਰੇ ਮੂੰਹ 'ਚੋਂ ਵੀਰ ਭੈਣ ਭਰਾ ਤਿੰਨ ਵਾਰੀ ਨਿਕਲ ਜਾਂਦਾ ਵਾ, ਤੇ ਉਹ ਮਤਲਬ ਵੀ ਸਾਡੇ ਵਲੋਗ ਦੀ ਵੇਟ ਕਰਦੇ ਆ, ਤੇ ਆਪਾਂ ਪਹਿਲਾਂ ਹੀ ਐਡਵਾਂਸ ਹੀ ਵਲੋਗ ਬਣਾ ਕੇ ਰੱਖੀਦਾ।
ਜਿੱਦਾਂ ਆਂਟੀ ਹੁਣੀ ਹੁਣ ਆਏ ਸੀ ਉਦਣ ਸਾਨੂੰ ਮਿਲਣ, ਉਹ ਕਹਿੰਦੇ ਸੀ ਕਿ ਜਿੱਦਾਂ ਮਤਲਬ ਆਪਾਂ ਤੁਹਾਡਾ ਵਲੋਗ ਨਾ ਵੇਖੀਏ ਸਾਨੂੰ ਹੋਰ ਤਰ੍ਹਾਂ ਹੁੰਦਾ ਰਹਿੰਦਾ ਵਾ, ਤੇ ਆਪਣਾ ਰੋਜ਼ ਕੋਸ਼ਿਸ਼ ਕਰਿਆ ਕਰੋ ਵਲੋਗ ਪਾਉਣ ਦੀ। ਤੇ ਆਪਾਂ ਮਤਲਬ ਕੋਸ਼ਿਸ਼ ਹੁਣ ਤੋਂ ਮਤਲਬ ਰੋਜ਼ ਤਾਂ ਨਹੀਂ ਕਹਿ ਸਕਦੇ, ਪਰ ਛੇਤੀ ਵਲੋਗ ਲਿਆਉਣ ਦੀ ਕੋਸ਼ਿਸ਼ ਕਰਿਆ ਕਰਾਂਗੇ।
ਇੱਕ ਤੇ ਮਿੱਤਰੋ ਜਦੋਂ ਆਪਾਂ ਵਲੋਗ ਜਿੱਦਣ ਹੀ ਬਣਾ ਲਈਏ ਨਾ, ਸਾਡੇ ਨਾਲ 2-4 ਵਾਰੀ ਏਦਾਂ ਹੋਇਆ ਵਾ ਵੀ ਸਾਡਾ
ਤੇ ਜਿੱਦਣ ਆਪਾਂ ਵਲੋਗ ਬਣਾ ਲਈਏ ਸਾਡਾ ਰੱਬ ਦੇ ਨਾਂ ਵਾਲਾ ਵਾਈਫਾਈ ਰੁਕ ਜਾਂਦਾ ਵਾ,
ਵਾਈਫਾਈ ਹਿੱਲ ਜਾਂਦਾ ਵਾ ਤੇ ਸਾਡੇ ਕੋਲ ਵਲੋਗ ਅਪਲੋਡ ਨਹੀਂ ਹੁੰਦਾ। ਤੇ ਉਹਦੀ ਥੋੜ੍ਹੀ ਜਿਹੀ ਉੱਤੇ ਲਵਾਉਣ ਵਾਲਾ ਸੀ, ਉਹ ਕੱਲ੍ਹ ਆਪਾਂ ਲਵਾਇਆ ਵਾ ਕਹਿ ਕੇ, ਤੇ ਹੁਣ ਸ਼ਾਇਦ ਸਹੀ ਚੱਲੇ।
ਅੱਛਾ, ਤੇ ਵਾਈਫਾਈ ਤੇ ਕੁਛ ਲਵਾਉਣ ਵਾਲਾ ਸੀ, ਤੇ ਤੇਰੇ ਲੱਕ ਤੇ ਕੀ ਲਵਾਉਣ ਵਾਲਾ ਵਾ?
ਤੇ
ਸਿੱਧਾ ਹੋ ਕੇ ਤੇ ਬਹਿ ਜਾ, ਐ ਝੂਲੇ ਖਾਣ ਡਿਆ ਵਾ।
ਭਰਾ ਸਿੱਧਾ ਹੋ ਕੇ ਪਹਿਲਾਂ ਮੈਂ ਬਹਿ
ਇਹ ਸ਼ਰੀਫ ਨਹੀਂ ਜੇ, ਕਈ ਵੀਰ ਕਹਿੰਦੇ ਨਾ ਇਹ ਸ਼ਰੀਫ ਬੜਾ ਵਾ, ਕਮੈਂਟਾਂ 'ਚ ਕਮੈਂਟ ਕਰਦੇ ਆ ਵੀ ਰਿਪਨ ਤੂੰ ਤ੍ਰਿਪਤ ਨੂੰ ਨਾ ਕਿਹਾ ਕਰ ਕੁਛ, ਨਾ ਕੁਛ ਕਿਹਾ ਕਰ, ਇਹ ਬਹੁਤ ਜ਼ਿਆਦਾ ਭੋਲਾ ਵਾ ਜਾਂ ਕੁਛ ਆ। ਇਹ ਸਾਨੂੰ ਹੀ ਪਤਾ ਵਾ ਇਹ ਭੋਲੇ ਨੂੰ ਆਪਾਂ ਕਿੱਦਾਂ ਹੈਂਡਲ ਕਰਦੇ ਆ। ਇਹਨੇ ਹੁਣੇ ਚਪੇੜੋਂ ਚਪੇੜੀ ਹੋਣ ਡੈ ਪੈਣਾ ਵਾ। ਵੀਡੀਓ ਕੱਟਣ ਤੋਂ ਬਾਅਦ ਇਹਨੇ ਮੇਰੇ ਚਪੇੜਾਂ ਧਰਨੀਆਂ, ਤੂੰ ਵੀਡੀਓ 'ਚ ਮੇਰੀ ਸੀਟ ਲਾਉਂਦਾ।
ਮਹਾਰਾਜ ਸੱਚੇ ਪਾਤਸ਼ਾਹ ਭਲੀ ਕਰ, ਭਲੀ ਕਰ, ਇੰਨਾ ਝੂਠ, ਇੰਨਾ ਝੂਠ ਬੋਲਣ ਡਿਆ ਤੂੰ।
ਮੈਂ ਤਾਂ ਝੂਠ ਬੋਲਿਆ ਨਹੀਂ ਕੋਈ।
ਹੈਂ, ਮੈਂ ਲੜਦਾ ਹੋਊਂਗਾ? ਹੈਂ
ਇਹਦਾ ਪੋਸਚਰ ਵੇਖੋ ਬਹਿਣ ਦਾ, ਬਹਿਣ। ਤੇ ਜਿੱਦਾਂ ਵੀ ਹੁਣ ਮੰਮਾ ਕਦੋਂ ਦੇ ਕਹਿਣ ਡੇ ਆ ਵੀ ਉੱਠ ਕੇ ਇੱਧਰ ਹੋ ਜਾ, ਮੈਨੂੰ ਵੀਡੀਓ ਬਣਾਉਣ ਤੋਂ ਔਖਾ ਹੁੰਦੀ, ਵੀਡੀਓ ਦੋ ਤਿੰਨ ਵਾਰ ਕੱਟੀ ਆ। ਤੇ ਇਹ ਸੌਂਦਾ ਕਿਸੇ ਦੀ, ਹਿੱਲਣ ਦਾ ਤੇ ਜੀ ਨਹੀਂ ਕਰਦਾ। ਬਸ ਮੰਮਾ ਹੁਣਾਂ ਨੂੰ ਵੀ ਮੈਂ ਕਹਿੰਦਾ ਵਾ ਵੀ ਇਹਨੂੰ ਨਾ ਇੰਨਾ ਕਰਿਆ ਕਰੋ ਤੁਸੀਂ।
ਆਵੇ ਲੱਤ ਭਰਾ ਤਿਲਕ ਜਾਂਦਾ ਤਿੰਨ ਵਾਰੀ ਕਰਾਈ। ਓਹੋ
ਮੰਮਾ ਵੀ ਉਸੇ ਵੇਲੇ ਮੇਰਾ ਪੁੱਤ ਨਹਾ ਕੇ ਵੀ ਆਇਆ ਵਾ ਤੇ ਮੈਂ ਇਹਨੂੰ ਕੱਪੜੇ ਪਾ ਦਾਂ, ਉਹ ਕਰਦਾ ਜੇ ਕਰਦਾ, ਮੈਂ ਇਹਨੂੰ ਕੱਪੜੇ ਪਾਉਣੇ ਆਪ ਸਿੱਖੂਗਾ ਇਹ। ਪਾਪਾ ਨੂੰ ਵੀ ਕਿੰਨੀ ਵਾਰੀ ਡਾਂਟਿਆ ਮੈਂ ਇਸੇ ਗੱਲੋਂ ਵੀ ਨਾ ਪਰਨਾ
ਟਾਟਿਆ ਟਾਟਿਆ ਵੇਖ ਲੋ ਜੀ, ਟਾਟਿਆ
ਡਾਂਟਿਆ, ਚਲੋ ਮੈਂ ਸਮਝਾਇਆ, ਡਾਂਟਿਆ ਇਸੇ ਗੱਲੋਂ ਸਮਝਾਇਆ, ਤੇਰੇ ਭਲੇ ਲਈ ਸਮਝਾਇਆ ਵੀ ਇਹਨੂੰ ਪਰਨਾ ਨਾ ਬੰਨਿਆ ਕਰੋ, ਪਰਨਾ ਇਹ ਆਪ ਬੰਨ ਸਕਦਾ ਵਾ, ਏਡੀ ਕੋਈ ਗੱਲ ਨਹੀਂ ਹੈਗੀ।
ਭਰਾ ਮੈਂ ਇੱਧਰ ਵੀ ਕੈਮਰਾ, ਇੱਧਰ ਵੀ, ਇੱਧਰ ਵੀ ਕੈਮਰਾ ਕਰੋ।
ਜਿੰਨਾਂ ਦੀਆਂ ਬਾਹਾਂ ਨਹੀਂ ਹੈਗੀਆਂ ਉਹ ਵੀ ਪਰਨਾ ਬੰਨ੍ਹਦੇ ਆ, ਪੱਗ ਬੜੀ ਸੋਹਣੀ ਬੰਨ੍ਹਦੇ ਆ, ਠੀਕ ਆ। ਤੇ ਆਪਣੀ ਆਪ ਮਾੜੀ ਮੋਟੀ ਤੇ ਬੰਨ ਸਕਦਾ ਨਾ ਇਹ।
ਪਰ ਚੱਲ ਆ ਯਾਰ ਪੱਕ ਚੁੱਕਿਆ ਜਾਂਦਾ ਅੱਗੋਂ।
ਤੇ ਤੂੰ ਉੱਠ ਕੇ ਨਹੀਂ ਆਇਆ ਉਹਦਾ।
ਤੈਨੂੰ ਕਿਹਾ ਫੜ ਤੂੰ। ਤੇ ਵਲੌਗ 'ਚ ਵੇਖ ਲੜਨ ਡਿਆ ਜੇ ਤੇ ਅਸਲੀਅਤ 'ਚ ਕੌਣ ਲੜਦਾ ਹੋਊਗਾ, ਇੱਥੋਂ ਪਤਾ ਲੱਗਦਾ ਵਾ। ਵਲੌਗ 'ਚ ਇਹ ਲੜਨ ਡਿਆ ਜੇ।
ਕਚੀਰੀਆਂ ਤੂੰ ਲੈਣ ਡਿਆ ਪੂਰੀਆਂ, ਛੱਡ। ਉੱਠ। ਆ ਬਾਂਹ ਨੂੰ ਇੱਥੇ ਭਾਰ ਪਾ ਤੂੰ।
ਹੋ ਜਾ, ਏਦਾਂ ਚੁੱਕਿਆ ਜਾਣਾ ਈ।
ਰੁਕ ਜਾ, ਤੈਨੂੰ ਉੱਠਣਾ, ਛੱਡ। ਛੱਡ, ਤੈਨੂੰ ਉੱਠਣਾ ਹੀ ਦੱਸਾਂ। ਆਹ ਜਿਹੜੀ ਬਾਂਹ ਹੈ ਨਾ, ਇਹਨੂੰ ਇੱਥੇ ਰੱਖ।
ਤੇ ਇੱਥੇ ਉਹ
ਇੱਥੇ ਰੱਖ, ਨਹੀਂ ਚੁੱਕਿਆ ਜਾਂਦਾ। ਇੱਥੇ ਰੱਖ। ਇੱਥੇ ਰੱਖ, ਵਿਚਕਾਰ ਨਹੀਂ ਛੱਡਦੇ। ਇੱਥੇ ਰੱਖ ਪੈਰ। ਇੱਥੇ ਰੱਖ ਕੇ ਗਾਲਾਂ ਨਾ ਕੱਢ। ਇੱਥੇ ਰੱਖ, ਚੱਲ। ਵਿਚਕਾਰ ਨਹੀਂ ਭਾਰ ਪਾਉਣਾ। ਕਿਤੇ ਨਹੀਂ ਜਾਂਦਾ ਮੈਂ ਭਾਰ।
ਨਹੀਂ ਰੱਖੀ ਜਾਂਦੀ।
ਨਹੀਂ, ਕਿਉਂ ਨਹੀਂ ਰੱਖੀ ਜਾਂਦੀ ਬਾਂਹ ਅੱਜ?
ਆਹ ਵੇਖ ਲੋ, ਇੱਥੇ ਭਾਈ ਇਹ ਹੋ ਗਿਆ ਜੀ ਤੇ ਨਾ ਮੇਰਾ
ਚੱਲ, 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 ਉੱਠ।
ਉਹ ਨਹੀਂ।
ਉੱਠ। ਭਲਾ ਕਿਉਂ ਨਹੀਂ ਕਰ ਸਕਦਾ? ਚੰਗਾ ਭਲਾ ਕਰ ਸਕਦਾ, ਉੱਠ। ਕਿੱਧਰ ਨੂੰ ਜਾਏਂਗਾ, ਕਿੱਧਰ ਨੂੰ ਡਿੱਗੇਗਾ?
ਬਾਂਹ ਤੇ ਨਹੀਂ ਭਾਰ ਪੈਂਦਾ।
ਬਾਂਹ ਤੇ ਭਾਰ ਕਿਉਂ ਨਹੀਂ ਪੈਂਦਾ? ਚੰਗੀ ਭਲੀ ਬਾਂਹ ਵਾ। ਉਦੋਂ ਮੈਨੂੰ ਫੜਨਾ, ਇਸੇ ਬਾਂਹ ਨਾਲ ਫੜਦਾ ਵਾ।
ਕਦੋਂ ਫੜਦਾ ਤੂੰ?
ਜਦੋਂ ਲੜਨਾ ਹੁੰਦਾ ਵਾ।
ਮੈਂ ਕਦੋਂ ਲੜਿਆ ਭਰਾ? ਲੜੀ ਤੇ ਤੂੰ ਜਾਂਦਾ ਸਾਰੇ ਵਲੌਗ 'ਚ ਤੈਨੂੰ।
ਛੱਡ। ਉਹ ਲੱਤ ਐ ਨੂੰ ਕਰਨਾ, ਵਿਚਕਾਰ ਹੋ ਵਾਕਰ ਦੇ। ਤੈਨੂੰ ਉੱਠਣਾ ਹੀ ਨਹੀਂ ਆਉਂਦਾ। ਵਿਚਕਾਰ ਹੋ ਵਾਕਰ ਦੇ ਪਹਿਲਾਂ। ਚੱਲ।
ਨਹੀਂ ਭਰਾ।
ਚੱਲ, ਜ਼ੋਰ ਮਾਰ, ਲੱਤਾਂ ਦਾ ਮਾਰਨਾ ਕੱਲਾ, ਤੂੰ ਬਾਹਾਂ ਦਾ ਮਾਰਨ ਡਿਆ ਵਾ। ਸਾਰਾ ਭਾਰ ਵਾ, ਸਾਰਾ ਭਾਰ ਵਾ, ਵੇਖ ਲਓ ਵਾਕਰ ਤੇ ਪਾਉਂਦਾ ਏ।
ਤੇ ਵਾਕਰ ਤੇ ਪਾਉਣਾ, ਤੇਰਾ ਵਾਕਰ ਭਾਰ ਪਾਉਣ ਲਿਆ ਕੇ ਦਿੱਤਾ।
ਤੇ ਲੱਤਾਂ ਕਾਹਦੇ ਲਈ ਰੱਬ ਨੇ ਲਾਈਆਂ ਵਾ? ਐਵੇਂ ਭਾਰ ਹੀ ਲਾਇਆ ਲੱਤਾਂ ਦਾ। ਚੱਲ ਉੱਠ, ਇੱਕ ਮਿੰਟ, ਇੱਥੋਂ ਸਪੋਰਟ ਦੇਣਾ ਮਗਰੋਂ। ਵੇਖੋ, ਲੱਤਾਂ ਦੇ ਭਾਰ ਹੀ ਨਹੀਂ ਪਾਉਣ ਡਿਆ, ਹੁਣ ਲੱਕ ਦਾ ਮੈਂ ਸਪੋਰਟ ਦਿੱਤਾ ਵਾ, ਫੇਰ ਉੱਠਿਆ। ਹੂੰ ਜੀ, ਹੁਣ ਮੈਂ ਤੈਨੂੰ ਬਹਾ ਜਾਣਾ ਇੱਥੇ, ਤੇਰੇ ਤੋਂ 2 ਘੰਟੇ ਨਹੀਂ ਉੱਠਿਆ ਜਾਣਾ। ਆਪਣਾ ਉੱਠਣਾ ਉੱਠਣਾ ਸਿੱਖ, ਬਹਿਣਾ ਉੱਠਣਾ।
ਨਿੱਕੇ ਭਰਾ ਵੱਡੇ ਭਰਾਵਾਂ ਦੀ ਮਦਦ ਲਈ ਹੁੰਦੇ ਆ।
ਮਦਦ ਲਈ ਵੀ ਹੁੰਦੇ ਆ, ਪਰ ਤੂੰ ਆਪ ਨਾ ਅਕਲ ਸਿੱਖੀ। ਤੇ ਹੁਣ ਪੰਜ ਰਾਉਂਡ ਲਾ, ਹੁਣ ਤੈਨੂੰ ਬਹਿਣ ਨਹੀਂ ਦੇਣਾ। ਮੈਂ ਇੱਥੇ ਸੁੱਟ ਦੇਣਾ ਜੇ ਬੈਠਾ ਤੇ। ਚੱਲ। ਆਹ ਵੇਖ ਲਓ ਕਿੰਨਾ ਸੜਿਆ ਪੈਣ ਡਿਆ ਵਾ ਮੇਰੇ ਉੱਤੇ। ਵਾਕਰ ਲੰਘਾ ਕੇ ਗਿਆ ਜਾਣ ਬੁੱਝ ਕੇ ਪੈਰ ਤੋਂ।
ਪਰੇ ਕਰ ਲਾ ਪੈਰ ਤੇਰੇ।
ਹਾਏ। ਚੱਲ।
ਪੈਰ ਪਰੇ ਕਰ।
ਚੱਲ, ਲੰਘ, ਮੇਰੇ ਪੈਰ ਪਰੇ ਆ। ਤੇਰੀ ਆਪ ਦੀ ਅਲਾਈਨਮੈਂਟ ਪਤਾ ਨਹੀਂ ਕਿੱਧਰ ਨੂੰ ਹੋਣ ਡਈ ਆ।
ਬਣੀ ਨਹੀਂ ਆ। ਤੇ ਵੇਖ ਲਓ, ਪਾਪਾ ਪਤਾ ਨਹੀਂ ਇਹਨੂੰ ਕੀ ਲਿਆ ਕੇ ਦੇਣ ਡਏ ਆ। ਕੁਝ ਦਿੱਤਾ ਨਾ?
ਲੱਸੀ ਪੀਣ ਡਿਆ ਸੀ।
ਲੱਸੀ, ਸਾਰਾ ਕੁਝ ਖਾਣ ਪੀਣ ਨੂੰ ਮਿਲਦਾ ਆਪਾਂ ਨੂੰ, ਤੇ ਆਪਾਂ ਰਾਉਂਡ ਕਿਉਂ ਨੀ ਲਾਉਣਾ? ਬੈਠਿਆ ਸਰੀਰ ਫੁੱਲਦਾ ਵਾ, ਮਾੜਾ ਮੋਟਾ ਲੱਤਾਂ 'ਚ ਜਾਨ ਪਾਏਗਾ ਤੇ ਫੇਰ ਹੀ ਲੱਤਾਂ 'ਚ ਜਾਨ ਪੈਣੀ ਆ। ਏਦਾਂ ਆਪਾਂ ਕਹਿ ਦਈਏ, ਏਦਾਂ ਆਪਾਂ ਕਮੀ ਕੱਢਣ ਨੂੰ ਕਈਆਂ 'ਚ ਕੱਢ ਸਕਦੇ ਆਪਾਂ ਵੀਰਿਓ, ਜਿੱਦਾਂ ਕਿ ਇਹਦੀ ਰੀੜ੍ਹ ਦੀ ਹੱਡੀ ਨਹੀਂ ਕੰਮ ਕਰਦੀ ਜਾਂ ਕੁਛ ਨਹੀਂ ਕਰਦਾ, ਪਰ ਆਪਣੀ ਹਿੰਮਤ ਮਾਰੇ ਤੇ ਉਹ ਵੀ ਕਰਨ ਲੱਗ ਪੈਣਗੇ। ਤੇ ਹੁਣ ਵੇਖੋ ਚੀਕੂ ਵੱਲ ਮੂੰਹ ਵੇਖੋ, ਕਿੱਡਾ ਸੋਹਣਾ ਮੂੰਹ ਬਣਾ ਕੇ ਬੈਠਾ ਵਾ, ਸੁਸਤੀ ਵਿੱਚ, ਨੀਂਦ ਵਿੱਚ ਪੂਰਾ ਡਿੱਗਣ ਡਿਆ ਵਾ। ਆਪਣੇ ਵਰਗਾ ਆਲਸੀ ਡਿਆ, ਆਪਣੇ ਵਰਗਾ ਕੁੱਤਾ ਰੱਖ ਛੱਡਿਆ ਵਾ ਵੀ ਮੈਨੂੰ ਕੁਛ ਕਵੇ ਨਾ। ਉਹੋ ਜਿਹਾ ਚੀਕੂ ਤੇ ਉਹੋ ਜਿਹਾ ਤ੍ਰਿਪਤ।
ਹਿੰਮਤ ਮਾਰੀਏ ਤੇ ਅੱਡੀ ਵੀ ਲੱਗ ਸਕਦੀ ਆ, ਤੇ ਇਹ ਵੀ ਸੁਣ ਲਾ। ਹਿੰਮਤ ਮਾਰੀਏ ਤੇ ਤੂੰ ਬਾਹਾਂ ਵੀ ਸਿੱਧੀਆਂ ਕਰਕੇ ਤੁਰ ਸਕਦਾ।
ਬਾਹਾਂ ਮੈਂ ਸਿੱਧੀਆਂ ਹੀ ਕਰਦਾ ਵਾਂ।
ਹੈਂ, ਜਦੋਂ ਤੂੰ ਹੱਥ
ਮੇਰੀ ਚ ਕਮੀ ਕੀ ਲੱਭਣ ਡਿਆ? ਮੈਂ ਤੇਰੇ ਨਾਲ ਫਿਰ ਵੀ ਠੀਕ ਆ, ਠੀਕ ਆ, ਮੈਂ ਆਪਣੀ ਮਿਹਨਤ ਕਰਦਾ ਵਾਂ। ਮੈਂ ਹਿੰਮਤ ਮਾਰੂੰਗਾ, ਮੈਂ ਹਿੰਮਤ ਮਾਰੂੰਗਾ ਤੇ ਮੈਂ ਠੀਕ ਹੋ ਜਾਣਾ ਵਾ। ਤੇ ਤੂੰ ਹਿੰਮਤ ਮਾਰ, ਫਿਰ ਤੂੰ ਠੀਕ ਹੋਏਗਾ। ਮਾਰਨ ਤੇ ਡਿਆ, ਕਰਨ ਤੇ ਡਿਆ, ਜੋ ਕਰਨਾ ਆਪਣੇ ਆਪ 'ਚ ਜਿੰਨਾ ਕਰ ਸਕਦਾ ਓਨਾ ਕਰਨ ਡਿਆ ਵਾਂ।
ਮੈਂ ਵੀ ਡਿਆ ਵਾਂ, ਮੈਂ
ਕੀ ਡਿਆ ਕਰਨ? ਹੁਣ ਤੇ ਵੇਖ ਕੇ ਇਹ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਤੇ ਨਾਲ ਰੋਟੀ ਏਦਾਂ ਫੜੀ ਹੁੰਦੀ ਰੋਟੀ, ਲੰਮੇ ਪੈ ਕੇ ਰੋਟੀ ਖਾਣੀ। ਇੱਥੇ ਤਾਰਕ ਫੋਨ, ਇੱਥੇ ਫੋਨ ਲਾਇਆ ਹੁੰਦਾ।
ਇਹਦੇ ਹੁਣ ਮੰਮਾ ਵੀ ਦੱਸਣਗੇ।
ਸਪੀਕਰ ਘੱਟ ਕਰ ਥੋੜਾ ਜਿਹਾ ਆਪਣਾ।
ਲੰਮੇ ਪੈ ਕੇ ਰਿਪੜ ਖਾਂਦਾ ਰੋਟੀ। ਮੈਂ ਨਹੀਂ ਕਦੀ ਲੰਮੇ ਪੈ ਕੇ ਖਾਂਦਾ। ਮੈਂ ਉੱਥੇ ਬਾਹਰ ਲੋਬੀ 'ਚ ਬਹਿ ਕੇ ਖਾਂਦਾ।
ਮੰਮਾ ਸੁਣ ਕੇ ਹੱਸਣ ਡੇ ਸਾਰਾ ਵਲੌਗ।
ਕੁਰਸੀ ਤੇ ਬਹਿ ਕੇ ਖਾਂਦਾ।
ਤੇ ਬਾਕੀ ਸਾਡਾ ਏਦਾਂ ਦਾ ਹੀ ਅੱਜ ਦਾ ਵਲੌਗ ਹੈ, ਲੜਾਈ ਝੜਾਈ ਵਾਲਾ। ਤੇ ਤੁਹਾਨੂੰ ਜੇ ਚੰਗਾ ਲੱਗਦਾ ਹੁੰਦਾ ਨਾ ਏਦਾਂ ਦਾ ਹੀ, ਤੇ ਲਾਈਕ ਲੂਈਕ ਕਰ ਦਿਆ ਕਰੋ ਵੀਡੀਓ ਨੂੰ। ਤੇ ਜੇ ਤੁਹਾਡੇ ਤੀਕ ਪਹੁੰਚ ਗਿਆ ਫੇਰ ਹੀ ਲਾਈਕ ਕਰੋਗੇ, ਅਜੇ ਫੋਨ ਦਾ ਵੀ ਕੋਈ ਪਤਾ ਨਹੀਂ ਕਦੋਂ ਬੰਦ ਹੋ ਜੇ। ਤੇ ਬਾਕੀ ਜੇ ਤੁਹਾਨੂੰ ਚੰਗਾ ਲੱਗਦਾ ਸਾਡਾ ਵਲੌਗ, ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਇੱਕ ਕਲਿੱਪ ਹੁਣੇ 5 ਕੁ ਮਿੰਟਾਂ ਤੀਕ ਪਾਉਂਦੇ, ਇਹਨੇ ਬਹਿ ਜਾਣਾ ਹੁਣੇ ਵਲੌਗ ਕੱਟਣ ਤੋਂ ਬਾਅਦ। ਤੇ ਆਹ ਵੇਖੋ ਫੋਨ ਕਿੱਦਾਂ ਹਿੱਲਣ ਡਿਆ ਵਾ, ਬਲਰ ਕਰਨ ਡਿਆ ਵਾ। ਤੇ ਬਾਕੀ ਕਲੈਰਿਟੀ ਵੀ ਏਦਾਂ ਦੀ ਆ, ਥੋੜਾ ਜਿਹਾ ਹਨਾ ਮੈਨੇਜ ਕਰਿਓ। ਤੇ ਕਰਦੇ ਆ ਫੋਨ ਦਾ ਵੀ ਕੁਛ ਨਾ ਕੁਛ। ਬਾਕੀ ਬਾਏ ਬਾਏ।
ਬਾਕੀ ਬਾਏ ਬਾਏ ਜੀ ਸਾਰਿਆਂ ਨੂੰ।
ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ, ਵੀਡੀਓ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ subscribe. Thank you ਸਾਰਿਆਂ ਨੂੰ।
ਬੇਵਕੂਫੀ ਵਾਲੀਆਂ ਗੱਲਾਂ ਵਧੀਆ ਲੱਗੀਆਂ ਤੇ ਵੀਡੀਓ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ।
ਤੂੰ ਰਾਉਂਡ ਮਾਰ ਕੇ ਕੰਧ ਤੇ ਚੜੀ ਜਾਂਦਾ ਵਾ।
ਬੂਹਾ ਨਹੀਂ ਖੋਲਣਾ।
ਬਾਹਰ ਜਾ ਕੇ ਇੱਥੇ ਮਾਰਨਾ ਇਹਨੇ, ਬਾਹਰ ਜਾ ਕੇ ਹੁਣ ਲੰਮੇ ਪੈ ਜਾਣਾ ਜੀ, ਮੈਨੂੰ ਪਤਾ ਵਾ। ਤੇ ਬਾਕੀ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਦਾ ਹੁੰਦਾ, ਵੀਡੀਓ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ subscribe. Okay, bye.